ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਨੇੜੇ ਇੱਕ ਪਿੰਡ ਦੀ, Ghudani Kalan. ਪਰ ਇਹ ਸਿਰਫ ਕਹਿ ਲਓ ਇੱਕ ਪਿੰਡ ਹੀ ਨਹੀਂ।
ਹਾਂਜੀ, ਇਹ ਤਾਂ ਇਤਿਹਾਸ ਤੇ ਸ਼ਰਧਾ ਦਾ ਇੱਕ ਖਾਸ ਕੇਂਦਰ ਹੈ, ਜਿਉਂਦੀ ਜਾਗਦੀ ਵਿਰਾਸਤ।
ਹਾਂਜੀ। ਬਿਲਕੁਲ। ਤੇ ਅੱਜ ਦੀ ਆਪਣੀ ਇਹ ਜਿਹੜੀ ਡੂੰਘੀ ਵਿਚਾਰ ਚਰਚਾ ਹੈ, ਇਹ Ghudani Kalan ਗੁਰੂ ਹਰਗੋਬਿੰਦ ਦੀ ਪਵਿੱਤਰ ਯਾਦ ਸਿਰਲੇਖ ਵਾਲੇ ਸਰੋਤ ਤੇ ਆਧਾਰਿਤ ਹੈਗੀ ਹੈ।
ਹਾਂਜੀ, ਤੇ ਆਪਣਾ ਮਕਸਦ ਰਹੇਗਾ ਕਿ ਆਪਾਂ ਸਮਝੀਏ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸੋਲਾਂ ਸੌ ਇਕੱਤੀ ਵਿੱਚ ਅ, ਗਵਾਲੀਅਰ ਤੋਂ ਰਿਹਾਈ ਮਿਲੀ ਸੀ ਉਹਨਾਂ ਨੂੰ, ਉਸ ਤੋਂ ਬਾਅਦ ਉਹ ਇੱਥੇ ਆਏ ਸੀ ਇਸ ਪਿੰਡ ਵਿੱਚ ਤੇ ਕੋਈ ਪੰਤਾਲੀ ਕੁ ਦਿਨ ਇੱਥੇ ਠਹਿਰੇ।
ਹੂੰ ਹਾਂਜੀ, ਪੰਤਾਲੀ ਦਿਨ, ਕਾਫੀ ਲੰਬਾ ਸਮਾਂ।
ਹਾਂ, ਤੇ ਉਸ ਠਹਿਰਾਅ ਦਾ ਮਤਲਬ ਸਦੀਆਂ ਤੱਕ ਅਸਰ ਰਿਹਾ, ਇੱਕ ਅਮਿਟ ਛਾਪ ਛੱਡੀ ਉਹਨਾਂ ਨੇ।
ਹਾਂਜੀ, ਸੋਲਾਂ ਸੌ ਇਕੱਤੀ ਦੀ ਗੱਲ ਹੈ।
ਹੂੰ।
ਤੇ ਇਹ ਉਹ ਰਿਹਾਈ ਸੀ ਜਦੋਂ ਗੁਰੂ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਵੀ ਨਾਲ ਮੁਕਤ ਕਰਵਾਇਆ ਸੀ।
ਬੰਦੀ ਛੋੜ ਦਾਤਾ ਜਿਨ੍ਹਾਂ ਨੂੰ ਕਹਿੰਦੇ ਨੇ।
ਬਿਲਕੁਲ, ਬੰਦੀ ਛੋੜ ਦਿਵਸ ਵੀ ਆਪਾਂ ਯਾਦ ਕਰਦੇ ਹਾਂ।
ਹੂੰ।
ਤਾਂ ਉੱਥੋਂ ਆ ਕੇ ਉਹਨਾਂ ਨੇ ਇਸ ਪਿੰਡ ਵਿੱਚ ਡੇਰਾ ਲਾਇਆ, ਕੋਈ ਡੇਢ ਮਹੀਨੇ ਦਾ ਸਮਾਂ।
ਹਾਂ, ਤੇ ਇਸੇ ਫੇਰੀ ਦੀ ਯਾਦ ਵਿੱਚ ਦੇਖੋ ਇੱਥੇ ਚਾਰ ਮੁੱਖ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਹਰ ਇੱਕ ਦੀ ਆਪਣੀ ਅ, ਖਾਸ ਕਹਾਣੀ ਹੈ, ਆਪਣੀ ਸਾਖੀ ਹੈ।
ਅੱਛਾ, ਚਾਰ ਗੁਰਦੁਆਰੇ।
ਹਾਂਜੀ, ਪਹਿਲਾ ਹੈਗਾ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇੱਥੇ ਕਹਿੰਦੇ ਨੇ ਇੱਕ ਸਾਧੂ ਨੇ ਗੁਰੂ ਜੀ ਨੂੰ ਜਲ ਛਕਾਇਆ ਸੀ ਤੇ ਗੁਰੂ ਜੀ ਇੰਨੇ ਪ੍ਰਸੰਨ ਹੋਏ ਕਿ ਉਹਨੂੰ ਮੁਕਤੀ ਦਾ ਵਰਦਾਨ ਦੇ ਦਿੱਤਾ, ਜਨਮ ਮਰਨ ਦੇ ਗੇੜ ਤੋਂ ਮੁਕਤ ਕਰਤਾ।
ਹੂੰ ਹੂੰ ਕਮਾਲ ਹੈ, ਸਿਰਫ ਸੇਵਾ ਭਾਵਨਾ ਨਾਲ ਜਲ ਛਕਾਉਣ ਦਾ ਇੰਨਾ ਵੱਡਾ ਫਲ।
ਬਿਲਕੁਲ। ਦੂਸਰਾ ਸਥਾਨ ਹੈਗਾ ਗੁਰਦੁਆਰਾ ਸ਼੍ਰੀ ਹਵੇਲੀ ਸਾਹਿਬ। ਇਹ ਪਹਿਲਾਂ ਭਾਈ ਸੁਰਤੀਆਂ ਜੀ ਦਾ ਘਰ ਹੁੰਦਾ ਸੀ।
ਅੱਛਾ, ਹਵੇਲੀ ਸਾਹਿਬ।
ਹਾਂ, ਤੇ ਇੱਥੇ ਦੀ ਸਾਖੀ ਤਾਂ ਬਹੁਤ ਹੀ ਮਸ਼ਹੂਰ ਹੈ। ਇੱਕ ਨਿੱਕਾ ਜਿਹਾ ਕਣਕ ਦਾ ਪੜੋਲਾ ਸੀ, ਮਤਲਬ ਅਨਾਜ ਰੱਖਣ ਵਾਲਾ।
ਹਾਂਜੀ, ਪੜੋਲਾ।
ਗੁਰੂ ਜੀ ਦੇ ਬਚਨਾਂ ਨਾਲ ਉਹ ਛੋਟਾ ਜਿਹਾ ਪੜੋਲਾ ਕਹਿੰਦੇ ਨੇ ਸੌ ਸਾਲ ਤੋਂ ਵੀ ਵੱਧ ਸਮਾਂ ਸੰਗਤ ਦਾ ਲੰਗਰ ਚਲਾਉਂਦਾ ਰਿਹਾ।
ਸੌ ਸਾਲ ਤੋਂ ਵੱਧ! ਇੱਕ ਛੋਟੇ ਪੜੋਲੇ ਚੋਂ, ਇਹ ਤਾਂ ਮਤਲਬ ਸੁਣ ਕੇ ਵੀ ਹੈਰਾਨੀ ਹੁੰਦੀ ਹੈ।
ਹੈ ਨਾ? ਤੇ ਇਹੀ ਤਾਂ ਵਿਸ਼ਵਾਸ ਤੇ ਗੁਰੂ ਦੀ ਕਲਾ ਦੀ ਗੱਲ ਹੈ। ਕਹਿੰਦੇ ਜਦੋਂ ਤੱਕ ਕਿਸੇ ਨੇ ਉਤਸੁਕਤਾ ਵਸ ਢੱਕਣ ਚੁੱਕ ਕੇ ਅੰਦਰ ਝਾਤ ਨਹੀਂ ਮਾਰੀ, ਉਦੋਂ ਤੱਕ ਉਹ ਭਰਿਆ ਹੀ ਰਿਹਾ।
ਵਾਹ, ਕਮਾਲ ਹੈ। ਤੇ ਤੀਸਰਾ ਸਥਾਨ?
ਤੀਸਰਾ ਹੈਗਾ ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ, ਪਿੰਡ ਦੇ ਛੱਪੜ ਦੇ ਕੰਢੇ। ਉੱਥੇ ਗੁਰੂ ਜੀ ਨੇ ਨਿੰਮ ਦੀ ਦਾਤਣ ਕੀਤੀ ਤੇ ਉਹ ਦਾਤਣ ਵਾਲੀ ਟਾਹਣੀ, ਕੀ ਕਹਿੰਦੇ ਨੇ, ਜ਼ਮੀਨ ਵਿੱਚ ਗੱਡ ਦਿੱਤੀ ਤੇ ਉਸੇ ਟਾਹਣੀ ਤੋਂ ਪੂਰਾ ਵੱਡਾ ਨਿੰਮ ਦਾ ਦਰਖਤ ਉੱਗ ਪਿਆ।
ਹਾਂਜੀ। ਅੱਛਾ। ਸੱਚੀ? ਉਹ ਦਰਖਤ ਅੱਜ ਵੀ ਹੈਗਾ ਉੱਥੇ?
ਜੀ ਹਾਂ, ਬਿਲਕੁਲ, ਹਰਾ ਭਰਾ ਖੜਾ ਹੈ ਤੇ ਸ਼ਰਧਾਲੂ ਉਹਨੂੰ ਗੁਰੂ ਸਾਹਿਬ ਦੀ ਮੌਜੂਦਗੀ ਦਾ ਇੱਕ ਜਿਉਂਦਾ ਜਾਗਦਾ ਸਬੂਤ ਮੰਨਦੇ ਨੇ।
ਇਹ ਤਾਂ ਬਹੁਤ ਹੀ ਖਾਸ ਗੱਲ ਹੈ, ਇੱਕ ਜੀਵਤ ਨਿਸ਼ਾਨੀ।
ਹਾਂਜੀ, ਤੇ ਚੌਥਾ ਸਥਾਨ ਹੈ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ। ਇੱਥੇ ਗੁਰੂ ਜੀ ਕਈ ਹਫ਼ਤੇ ਰੋਜ਼ਾਨਾ ਦੀਵਾਨ ਸਜਾਉਂਦੇ ਰਹੇ, ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ।
ਤਾਂ ਇਹ ਚਾਰ ਅਸਥਾਨ ਤਾਂ ਹੋ ਗਏ, ਪਰ ਇਹਨਾਂ ਯਾਦਾਂ ਦੇ ਨਾਲ-ਨਾਲ ਮਤਲਬ ਗੁਰੂ ਸਾਹਿਬ ਜਾਂਦੇ ਹੋਏ ਪਿੰਡ ਨੂੰ ਕੁਝ ਬਹੁਤ ਹੀ ਅਨਮੋਲ ਨਿਸ਼ਾਨੀਆਂ ਵੀ ਸੌਂਪ ਗਏ ਸੀ।
ਬਿਲਕੁਲ, ਬਹੁਤ ਕੀਮਤੀ ਨਿਸ਼ਾਨੀ ਹੈ।
ਜਿਵੇਂ ਕਿ ਉਹ ਇਤਿਹਾਸਿਕ ਚੋਲਾ ਸਾਹਿਬ, ਜਿਹੜਾ ਗੁਰੂ ਜੀ ਨੇ ਉਹੀ ਗਵਾਲੀਅਰ ਵਾਲੀ ਰਿਹਾਈ ਵੇਲੇ ਪਹਿਨਿਆ ਸੀ।
ਹਾਂਜੀ, ਜਿਸ ਦੇ ਬਵੰਜਾ ਕਲੀਆਂ ਸਨ, ਬਵੰਜਾ ਰਾਜਿਆਂ ਦੇ ਪ੍ਰਤੀਕ ਵਜੋਂ।
ਤੇ ਨਾਲ ਹੀ ਉਹਨਾਂ ਦੇ ਜੋੜਾ ਸਾਹਿਬ, ਮਤਲਬ ਖੜਾਵਾਂ।
ਹਾਂ, ਤੇ ਇੱਕ ਲੜੀਵਾਰ ਗੁਟਕਾ ਸਾਹਿਬ ਵੀ, ਹੱਥ ਲਿਖਿਤ ਪੋਥੀ ਜਿਸ 'ਚ ਬਾਣੀ ਬਿਨਾਂ ਤੋੜ ਵਿਛੋੜੇ ਦੇ ਲਿਖੀ ਹੁੰਦੀ ਹੈ।
ਅੱਛਾ, ਲੜੀਵਾਰ ਗੁਟਕਾ, ਇਹ ਤਾਂ ਬਹੁਤ ਵੱਡੀ ਦਾਤ ਸੀ।
ਬਹੁਤ ਵੱਡੀ। ਤੇ ਦੇਖੋ, ਇਹਨਾਂ ਨਿਸ਼ਾਨੀਆਂ ਨੇ ਪਿੰਡ ਨੂੰ ਸਦੀਆਂ ਲਈ ਇੱਕ ਤੀਰਥ ਸਥਾਨ ਬਣਾ ਦਿੱਤਾ। ਇਹ ਸਿਰਫ ਚੀਜ਼ਾਂ ਨਹੀਂ, ਇਹ ਤਾਂ ਗੁਰੂ ਸਾਹਿਬ ਦੇ ਅ, ਸਪਰਸ਼ ਦਾ ਅਹਿਸਾਸ ਕਰਾਉਂਦੀਆਂ ਨੇ।
ਸਹੀ ਗੱਲ ਹੈ, ਇਹਨਾਂ ਦੀ ਮੌਜੂਦਗੀ ਨਾਲ ਸ਼ਰਧਾ ਹੋਰ ਪੱਕੀ ਹੋ ਜਾਂਦੀ ਹੈ।
ਲੋਕਾਂ ਨੂੰ ਇੱਕ ਸਿੱਧਾ ਨਿੱਜੀ ਜਿਹਾ ਜੁੜਾਅ ਮਹਿਸੂਸ ਹੁੰਦਾ ਹੈ।
ਤੇ ਜੇ ਅੱਜ ਦੇ ਪਿੰਡ ਦੀ ਗੱਲ ਕਰੀਏ, ਮਤਲਬ ਆਬਾਦੀ ਵਗੈਰਾ, ਸਰੋਤ ਦੱਸਦਾ ਹੈ ਕਿ ਦੋ ਹਜ਼ਾਰ ਗਿਆਰਾਂ ਵਿੱਚ ਕੋਈ ਤਰਵੰਜਾ ਸੌ ਦੇ ਕਰੀਬ ਲੋਕ ਸੀ।
ਹਾਂਜੀ, ਤੇ ਹਜ਼ਾਰ ਕੁ ਪਰਿਵਾਰ।
ਤੇ ਪੜ੍ਹਾਈ ਲਿਖਾਈ ਵੀ ਚੰਗੀ ਹੈ, ਲਗਭਗ ਅਠੱਤਰ ਪਰਸੈਂਟ ਸਾਖਰਤਾ ਦਰ, ਜ਼ਿਲ੍ਹੇ ਦੀ ਔਸਤ ਤੋਂ ਵੱਧ।
ਹਾਂ, ਤੇ ਮੁੱਖ ਕਿੱਤਾ ਤਾਂ ਖੇਤੀਬਾੜੀ ਹੀ ਹੈ, ਜਿਵੇਂ ਆਮ ਪੰਜਾਬ ਦੇ ਪਿੰਡਾਂ 'ਚ ਹੁੰਦਾ ਹੈ।
ਤੇ ਉਹ ਰੂਹਾਨੀਅਤ ਅੱਜ ਵੀ ਉੱਥੇ ਕਾਇਮ ਹੈ।
ਓਹੋ, ਬਿਲਕੁਲ। ਉਹ ਚਾਰੇ ਗੁਰਦੁਆਰੇ, ਦਮਦਮਾ ਸਾਹਿਬ, ਹਵੇਲੀ ਸਾਹਿਬ, ਨਿਮਸਰ ਸਾਹਿਬ ਤੇ ਚੋਲਾ ਸਾਹਿਬ, ਅੱਜ ਵੀ ਉਵੇਂ ਹੀ ਖਿੱਚ ਦਾ ਕੇਂਦਰ ਨੇ। ਇਹ ਸਿਰਫ ਇਮਾਰਤਾਂ ਨਹੀਂ, ਇਹ ਤਾਂ ਕਹਾਣੀਆਂ ਤੇ ਵਿਸ਼ਵਾਸ ਦੇ ਖਜ਼ਾਨੇ ਨੇ।
ਤੇ ਉਹਨਾਂ ਗੁਰਦੁਆਰਿਆਂ ਦੀ ਸਾਦਗੀ ਬਾਰੇ ਵੀ ਜ਼ਿਕਰ ਹੈਗਾ।
ਹਾਂ, ਉਹਨਾਂ ਦੀ ਬਣਤਰ 'ਚ ਇੱਕ ਖਾਸ ਕਿਸਮ ਦੀ ਸਾਦਗੀ ਹੈ ਜੋ ਉਹਨਾਂ ਦੇ ਇਤਿਹਾਸਿਕ ਮਹੱਤਵ ਨੂੰ ਹੋਰ ਵਧਾਉਂਦੀ ਹੈ।
ਲੱਗਦਾ ਜਿਵੇਂ ਪਿੰਡ ਦੇ ਲੋਕਾਂ ਨੇ ਸਾਰੀਆਂ ਯਾਦਾਂ, ਕਹਾਣੀਆਂ, ਭਜਨ ਸਭ ਕੁਝ ਬੜੀ ਸ਼ਰਧਾ ਨਾਲ ਸਾਂਭਿਆ ਹੋਇਆ ਹੈ, ਪੀੜ੍ਹੀ ਦਰ ਪੀੜ੍ਹੀ।
ਯਕੀਨਨ, ਸਾਲਾਨਾ ਜੋੜ ਮੇਲੇ ਹੁੰਦੇ ਨੇ, ਕੀਰਤਨ ਹੁੰਦਾ ਹੈ, ਖਾਸ ਕਰਕੇ ਗੁਰਪੁਰਬਾਂ ਤੇ ਤਾਂ ਪੂਰਾ ਮਾਹੌਲ ਹੀ ਵੱਖਰਾ ਹੁੰਦਾ ਹੋਏਗਾ।
ਤੇ ਉਹ ਨਿੰਮ ਦਾ ਦਰਖਤ, ਨਿਮਸਰ ਸਾਹਿਬ ਵਾਲਾ, ਉਹ ਅੱਜ ਵੀ ਉੱਥੇ ਹੈ?
ਹਾਂਜੀ, ਬਿਲਕੁਲ ਮੌਜੂਦ ਹੈ। ਗੁਰੂ ਸਾਹਿਬ ਦੇ ਹੱਥੀਂ ਲੱਗੀ ਦਾਤਣ ਤੋਂ ਬਣਿਆ ਦਰਖਤ, ਇਹ ਇੱਕ ਕੁਦਰਤੀ ਸਬੂਤ ਹੈ ਪਿੰਡ ਦੇ ਗੁਰੂ ਜੀ ਨਾਲ ਅਨੋਖੇ ਰਿਸ਼ਤੇ ਦਾ।
ਵਾਹ! ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, Ghudani Kalan ਸੱਚਮੁੱਚ ਇੱਕ ਅਨੋਖਾ ਪਿੰਡ ਹੈ।
ਹਾਂ, ਜਿੱਥੇ ਕਿ ਰੂਹਾਨੀ ਆਗੂ ਦੀ ਅ, ਥੋੜ੍ਹੇ ਸਮੇਂ ਦੀ ਫੇਰੀ ਨੇ ਸਦੀਆਂ ਤੱਕ ਕਾਇਮ ਰਹਿਣ ਵਾਲੀ ਸ਼ਰਧਾ
ਤੇ ਅਨਮੋਲ ਨਿਸ਼ਾਨੀਆਂ
ਤੇ ਇੱਕ ਪੂਰੀ ਸੱਭਿਆਚਾਰਕ ਵਿਰਾਸਤ ਨੂੰ ਜਨਮ ਦੇ ਦਿੱਤਾ।
ਜੇ ਆਪਾਂ ਅੱਖਾਂ ਬੰਦ ਕਰਕੇ ਸੋਚੀਏ,
ਹਾਂ, ਇੱਕ ਤਸਵੀਰ ਬਣਦੀ ਹੈ। ਸਵੇਰ ਦਾ ਵੇਲਾ ਹੋਵੇ, ਗੁਰੂ ਸਾਹਿਬ ਛੱਪੜ ਦੇ ਕੰਢੇ ਬੈਠੇ ਨੇ, ਦਾਤਨ ਕਰ ਰਹੇ ਨੇ, ਆਲੇ ਦੁਆਲੇ ਕਿਸਾਨ, ਬੱਚੇ ਉਹਨਾਂ ਨਾਲ ਗੱਲਾਂ ਕਰ ਰਹੇ ਨੇ। ਕਿੰਨੇ ਸਾਧਾਰਨ ਪਰ ਕਿੰਨੇ ਡੂੰਘੇ ਪਲ ਹੋਣਗੇ ਉਹ।
ਤੇ ਉਹੀ ਅਹਿਸਾਸ, ਉਹੀ ਯਾਦ ਅੱਜ ਵੀ ਉੱਥੋਂ ਦੇ ਅਸਥਾਨਾਂ 'ਚ ਉਸ ਨਿੰਮ ਦੀ ਛਾਂ ਹੇਠ ਮਹਿਸੂਸ ਹੁੰਦੀ ਹੈ।
ਹਾਂਜੀ, ਪਿੰਡ ਦੀ ਹਰ ਰਸਮ ਵਿੱਚ।
ਤਾਂ ਫਿਰ ਸਰੋਤਿਆਂ ਲਈ ਅਖੀਰ ਵਿੱਚ ਇੱਕ ਸੋਚ ਛੱਡ ਜਾਂਦੇ ਆ।
ਹਾਂ।
ਕਿਵੇਂ ਇਤਿਹਾਸ ਤੇ ਵਿਸ਼ਵਾਸ ਵੱਡੇ ਵੱਡੇ ਕਿਲਿਆਂ ਜਾਂ ਕਿਤਾਬਾਂ 'ਚ ਹੀ ਨਹੀਂ, ਸਗੋਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਥਾਵਾਂ ਤੇ, ਰੋਜ਼ ਦੀਆਂ ਯਾਦਾਂ 'ਚ, ਨਿਸ਼ਾਨੀਆਂ 'ਚ ਤੇ ਲੋਕਾਂ ਦੇ ਇਕੱਠੇ ਹੋਣ ਦੀਆਂ ਰਸਮਾਂ 'ਚ ਜ਼ਿੰਦਾ ਰਹਿੰਦੇ ਨੇ, ਹੈ ਨਾ?
ਬਿਲਕੁਲ, ਤੇ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੇ ਜਾਂਦੇ ਨੇ। ਸੋਚਣ ਵਾਲੀ ਗੱਲ ਹੈ ਇਹ ਕਿ ਕਿਵੇਂ ਛੋਟੀਆਂ ਘਟਨਾਵਾਂ ਇੰਨਾ ਵੱਡਾ ਮਹੱਤਵ ਰੱਖ ਸਕਦੀਆਂ।